ਪਿਛਲੇ ਕੁਝ ਸਮੇਂ ਤੋਂ ਐਵੇਂ ਧਮਕੀ ਭਰੀ ਜਿਹੜੀ ਆ ਰਹੀ ਹੈਗੀ ਹੈ ਸ਼੍ਰੀ ਦਰਬਾਰ ਸਾਹਿਬ ਦੇ ਲਈ, ਵੀ ਇਹਦੇ ਪਿੱਛੇ ਤੁਹਾਨੂੰ ਕੀ ਲੱਗਦਾ ਵੀ ਤਾਕਤਾਂ ਕੀ ਹੋ ਸਕਦੀ ਹੈਗੀਆਂ, ਕੀ ਏਜੰਸੀਆਂ ਇਸ ਮਸਲੇ ਦੇ ਵਿੱਚ ਸੀਰੀਅਸ ਹੈਗੀਆਂ ਨੇ?
ਦੇਖੋ, ਇਹ ਪੰਜਾਬ ਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਹੋ ਰਹੀ ਆ। ਦਰਬਾਰ ਸਾਹਿਬ ਤੇ ਅਗਰ ਕਿਸੇ ਨੇ ਵੀ ਮਾੜੀ ਅੱਖ ਰੱਖੀ, ਪਰਮਾਤਮਾ ਨੇ ਉਹਨੂੰ ਮਾਫ ਨਹੀਂ ਕੀਤਾ ਹੈਗਾ। ਇਤਿਹਾਸ ਗਵਾਹ, ਇਹ ਜਿਹੜੇ ਲੋਕ ਸ਼ਰਾਰਤਾਂ ਕਰ ਰਹੇ ਨੇ ਜਾਂ ਜਿਹੜੇ ਕਰਵਾ ਰਹੇ ਨੇ, ਜਿਹੜੇ ਡਰਾ ਰਹੇ ਨੇ, ਧਮਕਾ ਰਹੇ, ਜੇ ਉਹਨਾਂ ਦੇ ਮਨ ਦੇ ਵਿੱਚ ਇੰਨੀ ਜ਼ਿਆਦਾ ਗੰਦੀ ਸੋਚ ਤੇ ਮੈਲ ਆ ਗਈ ਨਾ, ਤੇ ਵਾਹਿਗੁਰੂ ਨੇ ਉਹਨੂੰ ਨਾਲ ਦੀ ਨਾਲ ਸਜ਼ਾ ਦੇਣੀ ਹੈਗੀ ਆ। ਇਤਿਹਾਸ ਫਰੋਲੀਏ ਤੇ ਅਬਦਾਲੀ ਨੂੰ ਸਜ਼ਾ ਮਿਲੀ, ਔਰੰਗਜ਼ੇਬ ਨੂੰ ਮਿਲੀ ਹੈਗੀ ਆ, ਇੱਥੋਂ ਤੱਕ ਕਿ ਇੰਦਰਾ ਗਾਂਧੀ ਨੂੰ ਵੀ ਸਜ਼ਾ ਮਿਲੀ ਹੈਗੀ ਆ। ਜੋ ਵੀ ਬੰਦਾ ਸੋਚ ਰਿਹਾ, ਚਾਹੇ ਉਹ ਇੰਟਰਨਲ ਆ, ਚਾਹੇ ਵਿਦੇਸ਼ੀ ਤਾਕਤਾਂ, ਚਾਹੇ ਦੇਸ਼ੀ ਤਾਕਤਾਂ, ਜਿਸ ਨੇ ਵੀ ਗੁਰੂ ਸਾਹਿਬ ਵਾਸਤੇ ਮਾੜੀ ਨਜ਼ਰ ਰੱਖੀ ਹੈਗੀ ਆ, ਪਰਮਾਤਮਾ ਨੇ ਉਹਦਾ ਬੇੜਾ ਗਰਕ ਕੀਤਾ ਹੈਗਾ ਗਾ। ਇਸ ਕਰਕੇ ਔਰ ਕਾਨੂੰਨ ਵਿਵਸਥਾ ਸਵਾਲ ਹੈਗਾ, ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈਗੀ ਆ। ਬੜਾ ਸੀਰੀਅਸ ਮਸਲਾ ਹੈਗਾ ਕਿ ਅਗਰ ਦਰਬਾਰ ਸਾਹਿਬ ਨੂੰ ਲੈ ਕੇ ਯਾਰ ਕੋਈ ਏਡੀ ਭੈੜੀ ਗੱਲ ਕਰ ਸਕਦਾ ਹੈਗਾ, ਇੰਨੀ ਨਫ਼ਰਤ ਫੈਲਾਉਣ ਵਾਲੀ ਗੱਲ ਕਰ ਸਕਦਾ, ਭਾਈਚਾਰਕ ਸਾਂਝ ਤੋੜਨ ਦੀ ਕੋਈ ਗੱਲ ਕਰ ਸਕਦਾ ਹੈਗਾ, ਇਸ ਬੰਦੇ ਨੂੰ ਫੜ ਕੇ ਤੇ ਜਿਹੜਾ ਵਾ ਫਾਹੇ ਲਾ ਦੇਣਾ ਚਾਹੀਦਾ ਹੈਗਾ, ਟੰਗ ਦੇਣਾ ਚਾਹੀਦਾ ਜਿਹੜਾ ਪੰਜਾਬ ਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਕਰ ਰਿਹਾ ਔਰ ਦਰਬਾਰ ਸਾਹਿਬ ਨੂੰ ਨਿਸ਼ਾਨਾ ਬਣਾਉਣਾ ਚਾਹੁੰਦਾ। ਔਰ ਇਤਿਹਾਸ ਗਵਾਹ, ਜਿਸ ਜਿਸ ਨੇ ਵੀ ਦਰਬਾਰ ਸਾਹਿਬ ਨੂੰ ਨਿਸ਼ਾਨਾ ਬਣਾਇਆ, ਉਹਦਾ ਨਿਸ਼ਾਨ ਖਤਮ ਹੋਇਆ ਬਾਅਦ ਦੇ ਵਿੱਚ। ਔਰ ਪੰਜਾਬ ਸਰਕਾਰ ਨੂੰ ਇਸ ਮਸਲੇ ਦੇ ਵਿੱਚ ਐਮਰਜੈਂਸੀ ਮੀਟਿੰਗ ਕਰਨੀ ਚਾਹੀਦੀ, ਸ਼ਾਇਦ ਅੱਜ ਕੀਤੀ ਵੀ ਹੈ ਮੁੱਖ ਮੰਤਰੀ bhagwant mann ਨੇ ਪੰਜਾਬ ਦੇ ਡੀਜੀਪੀ ਹੋਰਾਂ ਨੂੰ ਲੈ ਕੇ। ਯਾਰ ਸ਼ਰਮ ਆਉਣੀ ਚਾਹੀਦੀ ਜਿਹੜਾ ਲੋਕਾਂ ਨੂੰ, ਵਾਹਿਗੁਰੂ ਤੇ ਯਾਰ ਤੁਸੀਂ ਕਰਕੇ ਇੱਕੋ ਇੱਕ ਜਿੱਥੇ ਚਾਰ ਦਰਵਾਜ਼ੇ ਨੇ, ਸਾਈਂ ਮੀਆਂ ਮੀਰ ਨੇ ਉਹਦੇ ਨੀਂਹ ਪੱਥਰ ਰੱਖਿਆ, ਪੰਜਵੇਂ ਪਾਤਸ਼ਾਹ ਸਾਹਿਬ ਨੇ ਉਹ ਵਸਾਇਆ ਹੋਵੇ, ਚੌਥੇ ਸਾਹਿਬ ਗੁਰੂ ਸਾਹਿਬ ਦੇ ਨਾਮ ਤੇ ਵਸਿਆ ਹੋਵੇ, ਤੇ ਚਾਰ ਦਰਵਾਜ਼ੇ ਸਾਰੇ ਧਰਮਾਂ ਵਾਸਤੇ, ਚਾਰੇ ਵਰਨਾਂ ਵਾਸਤੇ। ਤੁਹਾਡੇ ਲਾਗੇ ਪਤਾ ਨਹੀਂ ਲੱਗਦਾ ਕਿ ਕੌਣ ਬੈਠਾ, ਕਿਹੜੇ ਮੁਲਕ ਦਾ ਬੈਠਾ, ਉਹ ਰੰਗ ਕੀ, ਉਹ ਨਸਲ ਕੀ, ਉਹ ਭੇਦ ਕੀ ਆ। ਹਿੰਦੁਸਤਾਨ ਦੇ ਵਿੱਚ ਕਈ ਇਹੋ ਜਿਹੇ ਧਾਰਮਿਕ ਸਥਾਨ ਹੈ ਕਿ ਕੋਈ ਬੰਦਾ ਫਲਾਨਾ ਫਲਾਨਾ ਨਹੀਂ ਜਾ ਸਕਦਾ, ਫਲਾਨੀ ਫਲਾਨੀਆਂ ਔਰਤਾਂ ਵੀ ਨਹੀਂ ਜਾ ਸਕਦੀਆਂ, ਪਰ ਇੱਕੋ ਇੱਕ ਗੁਰਦੁਆਰਾ ਸਾਹਿਬ ਆ, ਹਰ ਗੁਰਦੁਆਰੇ ਦੇ ਵਿੱਚ ਤੁਸੀਂ ਜਾ ਸਕਦੇ। ਤੇ ਸ਼੍ਰੀ ਦਰਬਾਰ ਸਾਹਿਬ, ਹਰਿਮੰਦਰ ਸਾਹਿਬ ਸਾਡੇ, ਤੁਸੀਂ ਉੱਥੇ ਬੁਰੀ ਨਜ਼ਰ ਰੱਖ ਲਈ, ਤੇ ਬੁਰੀ ਨਜ਼ਰ ਰੱਖਣ ਵਾਲੇ ਦਾ ਮੂੰਹ ਕਾਲਾ ਹੋਊਗਾ ਇਸ ਮਸਲੇ ਦੇ ਵਿੱਚ। ਪਰ ਕਾਨੂੰਨ ਵਿਵਸਥਾ ਦਾ ਮਸਲਾ ਦੇਖੋ, ਦੋ ਕੰਪਲੇਨ ਸ਼ਿਕਾਇਤਾਂ ਜਿਹੜੀਆਂ ਮੇਲ ਆਈਆਂ, ਉਹ ਤੇ ਗੁਰਜੀਤ ਸਿੰਘ ਔਜਲਾ ਜਿਹੜੇ ਲੋਕਲ ਮੈਂਬਰ ਪਾਰਲੀਮੈਂਟ ਨੇ, ਫਿਰ ਸ਼੍ਰੋਮਣੀ ਕਮੇਟੀ ਦੇ। ਔਰ ਇਸ ਮਸਲੇ ਦੇ ਵਿੱਚ ਨਾ ਅੰਮ੍ਰਿਤਸਰ ਪੁਲਿਸ ਵੱਲੋਂ, ਨਾ ਪੰਜਾਬ ਪੁਲਿਸ ਵੱਲੋਂ ਹਾਲੇ ਤੱਕ ਇਸ ਤੇ ਪ੍ਰੈਸ ਕਾਨਫਰੰਸ ਨਹੀਂ ਕੀਤੀ ਗਈ ਹੈਗੀ। ਪੰਜਾਬ ਸਰਕਾਰ ਦੇ ਕਿਸੇ ਨੁਮਾਇੰਦੇ ਨੇ ਵੀ ਹੈਗੇ ਕਿ ਤੁਸੀਂ ਬੋਲੋ ਸਹੀ, ਇਹ ਕੌਣ ਹੈ, ਪਤਾ ਲੱਗ ਸਕਦਾ ਮੇਲ ਕਿੱਥੋਂ ਆਈ ਨੇ। ਅਜਿਹੀ ਪੁਲਿਸ ਕੋਲ ਤਕਨੀਕ ਆ, ਅਜਿਹਾ ਸਾਡੇ ਕੋਲ ਸਾਈਬਰ ਐਕਸਪਰਟ ਨੇ, ਸਾਈਬਰ ਕ੍ਰਾਈਮ ਅਸੀਂ ਸੋਲਵ ਕਰ ਰਹੇ ਨੇ, ਤੇ ਸਾਨੂੰ ਅੱਜ ਤੱਕ ਪਤਾ ਨਹੀਂ ਲੱਗਾ ਮੇਲ ਕਿੱਥੋਂ ਆਈ ਹੈ, ਕਿਹੜੇ ਕੰਟਰੀ ਤੋਂ ਆਈ ਹੈ, ਕੌਣ ਭੇਜਣ ਵਾਲਾ, ਉਹਦੀ ਆਈਪੀ ਐਡਰੈਸ ਕੀ ਹੈ। ਤੁਸੀਂ ਤਾਂ ਸਰਚ ਕਰ ਸਕਦੇ ਨੇ। ਔਰ ਇਸ ਮਸਲੇ 'ਚ ਪੰਜਾਬ ਸਰਕਾਰ ਨੂੰ ਚਾਹੀਦਾ ਤੇ ਸੈਂਟਰ ਸਰਕਾਰ ਦੀ ਮਦਦ ਲੈਣੀ ਚਾਹੀਦੀ ਆ। ਪਰ ਜੇ ਪੰਜਾਬ ਸਰਕਾਰ ਹੱਥ ਤੇ ਹੱਥ ਧਰ ਕੇ ਬੈਠ ਗਈ ਔਰ ਕੋਈ ਬੁਰੀ ਨਜ਼ਰ ਵਾਲਾ ਕੋਈ ਭੈੜੀ ਹਰਕਤ ਕਰ ਗਿਆ ਹੈਗਾ, ਤੇ ਬਹੁਤ ਔਖਾ ਹੋ ਜਾਏਗਾ। ਪੰਜਾਬ ਪਹਿਲਾਂ ਬਹੁਤ ਜਿਹੜਾ ਸੰਤਾਪ ਆਪਣੇ ਪਿੰਡੇ ਤੇ ਹੰਢਾ ਚੁੱਕਾ ਹੈਗਾ। ਹੁਣ ਦੇਖੋ, ਪਹਿਲਾਂ ਵੀ ਜਦੋਂ ਆ ਪਾਕਿਸਤਾਨ ਨੂੰ ਭਾਰਤ ਨੇ ਸਬਕ ਸਿਖਾਇਆ ਆਪਰੇਸ਼ਨ ਸਿੰਦੂਰ ਦੇ ਜ਼ਰੀਏ, ਉਦੋਂ ਵੀ ਸਟੇਟਮੈਂਟ ਦਵਾਈ ਗਈ ਸੀ ਕਿ ਪਾਕਿਸਤਾਨ ਮਿਜ਼ਾਈਲ ਇੱਥੇ ਸੁੱਟਣ ਦੀ ਕੋਸ਼ਿਸ਼ ਹੋਈ ਸੀ। ਭਾਰਤੀ ਫੌਜਾਂ ਨੇ ਇੱਕ ਕਰਨਲ ਰੈਂਕ ਦੇ ਅਧਿਕਾਰੀ ਕੋਲ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਵਾਤੀ ਕਿ ਜਿਹੜਾ S4 ਦੇ ਨਾਲ ਉਹ ਜਿਹੜੀ ਮਿਜ਼ਾਈਲ ਨੂੰ ਹਵਾ ਦੇ ਵਿੱਚ ਹੀ ਖਤਮ ਕਰ ਦਿੱਤਾ ਗਿਆ। ਉਸ ਤੋਂ ਬਾਅਦ ਸਵਾਲ ਖੜ੍ਹੇ ਹੋਏ ਸੀ। ਇਹ ਜਿਹੜਾ ਸਭ ਤੋਂ ਵੱਡੀ ਗੱਲ, ਹਾਲਾਂਕਿ ਪਿੱਛੇ ਜਿਹੇ ਮੰਗ ਵੀ ਉੱਠੀ ਕਿ ਅੰਮ੍ਰਿਤਸਰ ਨੂੰ ਨੋ ਵਾਰ ਜ਼ੋਨ ਡਿਕਲੇਅਰ ਕਰਨਾ ਚਾਹੀਦਾ ਹੈਗਾ, ਪਰ ਆਹ ਜਿਹੜੀਆਂ ਸ਼ਰਾਰਤਾਂ ਹੋ ਰਹੀਆਂ ਨੇ, ਇਹ ਸ਼ਰਾਰਤਾਂ ਬਹੁਤ ਮਹਿੰਗੀਆਂ ਪੈ ਸਕਦੀਆਂ। ਤੇ ਇਸ ਕਰਕੇ ਉਹਦੇ ਤੇ ਅੱਜ ਕੱਲ੍ਹ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਮੇਤ ਬਹੁਤ ਸਾਰੇ ਲੋਕਾਂ ਨੇ ਨਿੰਦਾ ਵੀ ਕੀਤੀ ਗਈ। ਅੱਜ ਸ਼ਾਇਦ ਪੰਜਾਬ ਦੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਵੀ ਕਿਹਾ ਕਿ ਕੋਈ ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਸੈਂਟਰ ਸਰਕਾਰ ਨੂੰ ਇੱਥੇ CISF ਲਾ ਦੇਣੀ ਚਾਹੀਦੀ ਹੈਗੀ ਹੈ, ਤੇ ਸੰਜੀਵ ਅਰੋੜਾ ਕਹਿੰਦੇ ਨੇ ਕਿ ਪੰਜਾਬ ਪੁਲਿਸ ਸਮਰੱਥ ਆ। ਪਰ ਹੈਰਾਨੀ ਵਾਲੀ ਗੱਲ ਹੈ, ਜੇ ਅਸੀਂ ਗੁਰਦੁਆਰੇ ਦੇ ਆਲੇ ਦੁਆਲੇ ਫੌਜ ਲਾ ਦਿੱਤੀ ਹੈਗੀ ਤੇ ਅਸੀਂ ਤੇ ਗੁਰੂ ਘਰ ਬੜਾ ਬੇਬਾਕ ਹੋ ਕੇ, ਨਿਡਰ ਹੋ ਕੇ, ਨਿਰਪੱਖ ਹੋ ਕੇ ਤੇ ਅਰਦਾਸ ਕਰਨ ਜਾਂਦੇ ਹੈਗੇ, ਸੁੱਖ ਲੈਣ ਜਾਂਦੇ ਹੈਗੇ, ਤੇ ਉੱਥੇ ਪਹਿਲਾਂ ਪੁਲਿਸ ਚੈੱਕ ਕਰਿਆ ਕਰੂਗੀ, ਮੈਟਲ ਡਿਟੈਕਟਰ ਲਾਉਣੇ ਪੈਣਗੇ। ਮਤਲਬ ਕੋਈ ਨਾ ਕੋਈ ਪੰਜਾਬ ਨੂੰ ਲਾਂਬੂ ਲਾਉਣਾ ਚਾਹੁੰਦਾ ਹੈਗਾ। ਉਹਦੇ ਵਾਸਤੇ ਕਿਹਦੀ ਜ਼ਿੰਮੇਵਾਰੀ ਬਣਦੀ? aam aadmi party, ਕਿਉਂਕਿ ਇੱਥੇ ਕਾਨੂੰਨ ਵਿਵਸਥਾ ਇਹਨਾਂ ਦੇ ਹੱਥ ਵੱਸ ਹੈ। ਇਹਨਾਂ ਨੂੰ ਸਖਤੀ ਕਰਨੀ ਚਾਹੀਦੀ ਹੈਗੀ। ਇਹਨਾਂ ਨੂੰ ਜਿਹੜੇ ਲੋਕਾਂ ਨੇ ਪਾਈਆਂ ਹੈਗੀਆਂ ਧਮਕੀਆਂ ਦਿੱਤੀਆਂ, ਉਹਨਾਂ ਨੂੰ ਫੜਨਾ ਚਾਹੀਦਾ ਹੈਗਾ ਔਰ ਲੋੜ ਪੈਣ ਤੇ ਭਾਰਤ ਸਰਕਾਰ ਦੀ ਵੀ ਜਿਹੜੀ ਆ ਮਦਦ ਲੈਣੀ ਚਾਹੀਦੀ ਆ, ਕਿਉਂਕਿ ਉਹਨਾਂ ਕੋਲ ਵੀ ਆਪਣੀਆਂ ਖੁਫੀਆ ਏਜੰਸੀਆਂ ਨੇ, ਕਈ ਤਰ੍ਹਾਂ ਦੀਆਂ ਖੁਫੀਆ ਏਜੰਸੀਆਂ ਨੇ। ਬਾਰਡਰ ਸਟੇਟ ਆ, 7-8 ਤਰ੍ਹਾਂ ਦੀਆਂ ਏਜੰਸੀਆਂ ਬੈਠੀਆਂ ਨੇ, ਸੈਂਟਰ ਦੀਆਂ ਏਜੰਸੀਆਂ, ਉਹ ਸਾਰੀ ਲੈਣੀ। ਹੁਣ ਇਸ ਮਸਲੇ 'ਚ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੀ ਵੀ ਸਟੇਟਮੈਂਟ ਆਈ ਹੈ, ਜਿੱਥੇ ਅਕਾਲੀ ਦਲ ਦੀ ਉੱਥੇ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਵੀ ਇਸ ਮਸਲੇ ਦੇ ਵਿੱਚ ਸਟੇਟਮੈਂਟ ਦਿੱਤੀ ਹੈਗੀ, ਕਿਉਂਕਿ ਮਸਲਾ ਬਹੁਤਾ ਹੀ ਜ਼ਿਆਦਾ ਸੀਰੀਅਸ ਨਾ ਕਿ ਤੁਸੀਂ ਕਿਵੇਂ ਕੋਈ ਸੋਚ ਸਕਦਾ ਕਿ ਦਰਬਾਰ ਸਾਹਿਬ ਤੇ ਯਾਰ ਤੁਸੀਂ ਅਟੈਕ ਕਰਨ ਦੀਆਂ ਗੱਲਾਂ ਕਰ ਰਹੇ ਹੋਗੇ। ਤੇ ਇਹ ਤਾਂ ਪਹਿਲਾਂ ਵੀ ਜਿਹੜਾ ਅਟੈਕ ਹੋਇਆ ਪੰਜਾਬ ਦੇ ਵਿੱਚ ਲਾਂਬੂ ਲੱਗੇ, ਕਿੰਨਾ ਨੁਕਸਾਨ ਜਾਨੀ ਤੇ ਮਾਲੀ ਜਿਹੜਾ ਕਿੰਨਾ ਨੁਕਸਾਨ ਹੋਇਆ। ਇਸ ਕਰਕੇ ਇਹ ਜਿਹੜਾ ਮਸਲਾ ਸਭ ਤੋਂ ਵੱਡਾ ਕਿ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਘੱਟੋ ਘੱਟ ਪੰਜਾਬ ਸਰਕਾਰ ਨੂੰ ਕਿ ਤੁਹਾਨੂੰ ਇਸ ਮਸਲੇ ਦੇ ਵਿੱਚ ਸੀਰੀਅਸ ਹੋਣਾ ਪੈਣਾ ਹੈਗਾ। ਤੁਸੀਂ ਹੱਥ ਤੇ ਹੱਥ ਜਿਹੜਾ ਵਾ ਰੱਖ ਕੇ ਨਹੀਂ ਬੈਠ ਸਕਦੇ ਹੈਗੇ। ਉਹਨਾਂ ਨੇ ਇਹ ਵੀ ਕਿਹਾ, ਅੱਜ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਾਲ ਵਿੱਚ ਹੀ ਅੰਮ੍ਰਿਤਸਰ ਵਿਖੇ ਸ੍ਰੀ ਹਰਿਮੰਦਰ ਸਾਹਿਬ ਨੂੰ ਨਿਸ਼ਾਨਾ ਬਣਾ ਕੇ ਬੰਬ ਧਮਾਕੇ ਦੀਆਂ ਧਮਕੀਆਂ ਜਿਹੜੇ ਦਿੱਤੇ ਆ, ਉਹ ਕਹਿੰਦੇ, ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਉਹ ਜਿਹੜੀ ਆ ਨਿੰਦਾ ਕਰਦੇ ਨੇ। 14 ਤੋਂ 16 ਜੁਲਾਈ ਦਰਮਿਆਨ ਸ਼੍ਰੋਮਣੀ ਕਮੇਟੀ ਨੂੰ ਪੰਜ ਵੱਖ-ਵੱਖ ਧਮਕੀਆਂ ਮਿਲੀਆਂ, ਜਿਸ ਨਾਲ ਸਿੱਖ ਭਾਈਚਾਰੇ ਅਤੇ ਪੰਜਾਬ ਦੇ ਸਾਰੇ ਸ਼ਾਂਤੀ ਪਸੰਦ ਨਾਗਰਿਕਾਂ ਵਿੱਚ ਡੂੰਘੀ ਚਿੰਤਾ ਪੈਦਾ ਹੋ ਗਈ। ਇਹਨਾਂ ਧਮਕੀਆਂ ਦੀ ਪਰੇਸ਼ਾਨ ਕਰਨ ਵਾਲੀ ਪ੍ਰਕਿਰਤੀ ਨੇ ਪਵਿੱਤਰ ਸਥਾਨ ਤੇ ਸੁਰੱਖਿਆ ਵਧਾ ਦਿੱਤੀ ਹੈ ਤੇ ਜਨਤਕ ਚਿੰਤਾ ਵਧਾ ਦਿੱਤੀ ਹੈ। ਇਹਨਾਂ ਧਮਕੀਆਂ ਨੂੰ ਪੰਜਾਬ ਦੀ ਸ਼ਾਂਤੀ ਨੂੰ ਅਸਥਿਰ ਕਰਨ ਦੀ ਕਾਇਰਾਨਾ ਕੋਸ਼ਿਸ਼ ਕਰਾਰ ਦਿੰਦਿਆਂ ਬਾਜਵਾ ਨੇ ਮੰਗ ਕੀਤੀ ਕਿ ਕੇਂਦਰ ਤੇ ਸੂਬਾ ਏਜੰਸੀਆਂ ਦੋਸ਼ੀਆਂ ਦੀ ਪਛਾਣ ਕਰਨ ਤੇ ਉਹਨਾਂ ਨੂੰ ਸਜ਼ਾ ਦਿਵਾਉਣ ਲਈ ਤੇਜ਼ੀ ਨਾਲ ਕਾਰਵਾਈ ਕਰਨ। ਉਹਨਾਂ ਜ਼ੋਰ ਦੇ ਕੇ ਕਿ ਸ਼੍ਰੀ ਹਰਿਮੰਦਰ ਸਾਹਿਬ ਸਿਰਫ ਇੱਕ ਧਾਰਮਿਕ ਢਾਂਚਾ ਹੀ ਨਹੀਂ, ਇਹ ਸਿੱਖ ਧਰਮ ਦੀ ਰੂਹਾਨੀ ਦਿਲ ਦੀ ਧੜਕਣ, ਜਿਸ ਨੂੰ ਸਮਾਨਤਾ, ਸੇਵਾ ਤੇ ਵਿਸ਼ਵ ਭਾਈਚਾਰੇ ਦੇ ਸੰਦੇਸ਼ ਲਈ ਵਿਸ਼ਵ ਭਰ ਵਿੱਚ ਸਤਿਕਾਰਿਆ ਜਾਂਦਾ। ਇਹ ਸਾਰੇ ਧਰਮਾਂ ਦੇ ਸ਼ਰਧਾਲੂਆਂ ਦਾ ਸਵਾਗਤ ਕਰਦਾ ਤੇ ਪੰਜਾਬ ਦੇ ਸਮਾਵੇਸ਼ੀ ਸੱਭਿਆਚਾਰ ਤੇ ਸ਼ਕਤੀਸ਼ਾਲੀ ਪ੍ਰਤੀਕ ਵਜੋਂ ਖੜ੍ਹਾ। ਉਹਨਾਂ ਇਹ ਵੀ ਕਿਹਾ ਕਿ ਪੰਜਾਬ ਹਮੇਸ਼ਾ ਹੀ ਸਾਂਝੀ ਵਿਰਾਸਤ ਤੇ ਸਦਭਾਵਨਾ ਦੀ ਧਰਤੀ ਰਿਹਾ ਤੇ ਉਹਨਾਂ ਕਿਹਾ ਕਿ ਸਿੱਖ ਗੁਰੂਆਂ ਦੀ ਸਿੱਖਿਆਵਾਂ ਤੋਂ ਲੈ ਕੇ ਸੂਫੀ ਸੰਤਾਂ ਦੀ ਧੁਨਾਂ ਤੱਕ, ਮੰਦਰਾਂ ਤੇ ਗੁਰਦੁਆਰਿਆਂ ਤੋਂ ਲੈ ਕੇ ਮਸਜਿਦਾਂ ਦਾ ਤੇ ਗਿਰਜਾ ਘਰ ਤੱਕ ਇਸ ਮਿੱਟੀ ਨੇ ਹਮੇਸ਼ਾ ਏਕਤਾ ਦਾ ਸਾਹ ਲਿਆ। ਇਸ ਅਧਿਆਤਮਿਕ ਦ੍ਰਿਸ਼ ਵਿੱਚ ਡਰ ਅਤੇ ਨਫ਼ਰਤ ਪੈਦਾ ਕਰਨ ਦੀ ਕਿਸੇ ਵੀ ਕੋਸ਼ਿਸ਼ ਦਾ ਸੰਕਲਪ ਤੇ ਸਪਸ਼ਟਤਾ ਨਾਲ ਸਾਹਮਣਾ ਕਰਨਾ ਚਾਹੀਦਾ। ਮੁਗਲ ਹਮਲੇ, ਬ੍ਰਿਟਿਸ਼ ਬਸਤੀਵਾਦੀ ਸ਼ਾਸਨ ਜਾਂ ਵੰਡ ਦੀ ਭਿਆਨਕਤਾ ਦੌਰਾਨ ਵੀ ਇਤਿਹਾਸ ਰਾਹੀਂ ਪੰਜਾਬ ਦੀ ਲਚਕੀਲੇਪਨ ਨੂੰ ਯਾਦ ਕਰਦਿਆਂ ਬਾਜਵਾ ਨੇ ਕਿਹਾ ਕਿ ਪੰਜਾਬ ਦੀ ਆਤਮਾ ਅਟੁੱਟ ਹੈ। ਉਹਨਾਂ ਕਿਹਾ ਕਿ ਜਿਹੜੇ ਲੋਕ ਗੁੰਮਨਾਮ ਈਮੇਲਾਂ ਰਾਹੀਂ ਸ਼ਾਂਤੀ ਭੰਗ ਕਰਨ ਦੀ ਧਮਕੀ ਦੇ ਰਹੇ, ਉਹਨਾਂ ਨੂੰ ਸਮਝਣਾ ਚਾਹੀਦਾ ਕਿ ਪੰਜਾਬ ਦੀ ਆਤਮਾ ਅਟਲ ਹੈ। ਹਰਿਮੰਦਰ ਸਾਹਿਬ ਹਰ ਉਸ ਦਿਲ ਦੀਆਂ ਪ੍ਰਾਰਥਨਾਵਾਂ, ਉਮੀਦਾਂ ਅਤੇ ਪਿਆਰ ਦੀ ਪ੍ਰਤੀਨਿਧਤਾ ਕਰਦਾ ਜੋ ਸਦਭਾਵਨਾ ਵਿੱਚ ਵਿਸ਼ਵਾਸ ਰੱਖਦਾ ਅਤੇ ਕਿਸੇ ਵੀ ਤਾਕਤ ਨੂੰ ਇਸ ਭਾਵਨਾ ਨੂੰ ਤੋੜਨ ਦੀ ਆਗਿਆ ਨਹੀਂ ਦਿੱਤੀ ਜਾਊਗੀ। ਉਹਨਾਂ ਕਿਹਾ ਕਿ ਮੁੱਖ ਮੰਤਰੀ bhagwant mann, ਮੁੱਖ ਸਕੱਤਰ ਤੇ ਡੀਜੀਪੀ ਨੂੰ ਨਿੱਜੀ ਤੌਰ ਤੇ ਸ਼੍ਰੀ ਅੰਮ੍ਰਿਤਸਰ ਦਾ ਦੌਰਾ ਕਰਨਾ ਚਾਹੀਦਾ ਤੇ ਸੰਵੇਦਨਸ਼ੀਲਤਾ ਦਾ ਪ੍ਰਦਰਸ਼ਨ ਕਰਨਾ ਚਾਹੀਦਾ ਤੇ ਇਸ ਨਾਜ਼ੁਕ ਸਮੇਂ ਦੌਰਾਨ ਲੋਕਾਂ ਦੇ ਨਾਲ ਖੜ੍ਹੇ ਹੋਣਾ ਚਾਹੀਦਾ। ਉਹਨਾਂ ਕਿਹਾ ਕਿ ਲੀਡਰਸ਼ਿਪ ਦਿਖਾਉਣ ਦਾ ਪਲ ਬਦਕਿਸਮਤੀ ਨਾਲ ਕਿਹਾ ਕਿ ਸਰਕਾਰ ਅਸਥਿਰ ਅਤੇ ਉਦਾਸੀਨ ਜਾਪਦੀ। ਉਹਨਾਂ ਕਿਹਾ ਕਿ aam aadmi party ਦੇ ਦੋਹਰੇ ਮਾਪਦੰਡਾਂ ਤੇ ਸਖਤ ਇਤਰਾਜ਼ ਜ਼ਾਹਿਰ ਕਰਦਿਆਂ ਬਾਜਵਾ ਨੇ ਕਿਹਾ ਕਿ ਕਿਵੇਂ ਇੱਕ ਪਾਸੇ arvind kejriwal ਅਤੇ bhagwant mann ਧਾਰਮਿਕ ਸੰਵੇਦਨਸ਼ੀਲਤਾ ਦਾ ਦਾਅਵਾ ਕਰਨ ਲਈ ਵਿਧਾਨ ਸਭਾ 'ਚ ਬੇਅਦਬੀ ਰੋਕੂ ਬਿੱਲ ਪੇਸ਼ ਕਰ ਰਹੇ ਅਤੇ ਦੂਜੇ ਪਾਸੇ ਅਸਲ ਸੰਕਟ ਦੀ ਘੜੀ ਵਿੱਚ ਪੂਰੀ ਤਰ੍ਹਾਂ ਉਹ ਗੈਰ ਹਾਜ਼ਰ। ਔਰ ਇੱਕੋ ਇੱਕ ਦੁਨੀਆ ਤੇ ਸ਼੍ਰੀ ਹਰਿਮੰਦਰ ਸਾਹਿਬ ਅਜਿਹਾ ਪਵਿੱਤਰ ਧਾਰਮਿਕ ਸਥਾਨ ਹੈ ਜਿੱਥੇ ਰੋਜ਼ਾਨਾ 1.25 ਲੱਖ ਜਿਹੜੇ ਸ਼ਰਧਾਲੂ ਆ ਕੇ ਮੱਥਾ ਟੇਕਦੇ ਨੇ ਤੇ ਉਸ ਪਵਿੱਤਰ ਸਥਾਨ ਜਿਹੜੇ ਸਭ ਧਰਮਾਂ ਵਾਸਤੇ, ਸਭ ਵਰਨਾਂ ਵਾਸਤੇ ਦਰਵਾਜ਼ੇ ਖੁੱਲ੍ਹੇ ਨੇ, ਤੇ ਉਸ ਸਥਾਨ ਨੂੰ ਜਿਹੜਾ ਰੂਹਾਨੀਅਤ ਦਾ ਕੇਂਦਰ ਆ, ਉਸ ਨੂੰ ਜਿਹੜਾ ਵਾ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਦਿੱਤੀਆਂ। ਇਹਦੇ ਪਿੱਛੇ ਕੌਣ ਆ, ਕਿਹਦੀ ਸਾਜ਼ਿਸ਼ ਆ? ਕੀ ਇਹ ਜਿਹੜੀ ਸਾਜ਼ਿਸ਼ ਆ ਇਹ 2027 ਦੀਆਂ ਵਿਧਾਨ ਸਭਾ ਚੋਣਾਂ ਦਾ ਹਿੱਸਾ? ਇਹ ਆਪਣੇ ਆਪ 'ਚ ਇੱਕ ਜਾਂਚ ਦਾ ਵਿਸ਼ਾ ਔਰ ਪੰਜਾਬ ਸਰਕਾਰ ਨੂੰ ਇਸ ਮਸਲੇ ਨੂੰ ਬੜੀ ਗੰਭੀਰਤਾ ਦੇ ਨਾਲ, ਸੰਜੀਦਗੀ ਦੇ ਨਾਲ ਲੈਣਾ ਚਾਹੀਦਾ।